1000 ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ ਉਹਦੇ ਨਾਲ ਸਾਡੀ ਪੇਸ਼ੇ ਥੋੜੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਹਾਂ 28 ਐਸ ਐਮ ਉਹਨੂੰ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਅੰਮਦਾਵਾੜ ਭੇਜ ਕੇ ਉਹਨੂੰ ਟ੍ਰੇਨਿੰਗ ਦਵਾਈ ਹੈ ਓਨ ਐਡਮਿਨਿਸਟ੍ਰੇਸ਼ਨ ਜਿਹੜੇ ਸਾਡੇ ਸੈਕਟਰੀ ਦੇ ਡਾਕਟਰ ਹੈ ਉਹਨਾਂ ਨੂੰ ਜਿਹੜੀ ਹੈਗੀ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਰੇਮਸ ਦਿੱਲੀ ਦੇ ਵਿੱਚ ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ ਇਹ ਲਗਾਤਾਰ ਸਾਡੀ ਜਿਹੜੀ ਇਹ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਗਏ ਮਨ ਨਾਲ ਗਨਸ਼ਾਮ ਥੋਰੀ ਜੀ ਆ ਸਾਡੇ ਜਿਹੜੇ ਐਮ ਡੀ ਹੈਗੇ ਐਨ ਐਚ ਐਮ ਜੀ ਔਰ ਡਾਇਰੈਕਟਰ ਮੈਡਮ ਹੈਲ ਸਰਫਿਸ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਆਫਸਰ ਹੈ ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਟੀਮ ਵਰਕ ਉਹਨਾਂ ਨੂੰ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ ਜਿਹਨਾਂ ਨੂੰ ਸਟੇਨੇਬਲ ਡਿਵੈਲਪਮੈਂਟ ਗੋਲਸ ਆ ਗਏ ਉਹ ਕਿੱਦਾਂ ਅਚੀਵ ਕਰਨੇ ਆ ਔਰ ਦੇਸ਼ ਦੇ ਵਿੱਚ ਐਕਸਲ ਕਿੱਦਾਂ ਕਰਨਾ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ ਸਾਡੀ ਕਰੰਟ ਜਿਹੜੀ ਸਾਡੀ ਟੀਮ ਹੈਗਾ ਡਿਪਾਰਟਮੈਂਟ ਦੀ ਜਿਸ ਤਰ੍ਹਾਂ ਕੋਆਰਡੀਨੇਟਰ ਦੇਖੇ ਨਾਲ ਕੰਮ ਕਰਦੇ ਆ ਆਲਰੇਡੀ ਬਹੁਤ ਅੱਛਾ ਕਰ ਰਹੇ ਆ ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਿਹਨੇ ਕਿ ਯੂਨੀਵਰਸਲ ਹੈਲਥ케ਅਰ ਇਹ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਆ ਔਰ ਇਹ ਪਹਿਲਾ ਸੂਬਾ ਹੋਏਗਾ ਜਿਹੜੀ ਆਲਮਾਟਾ ਡეკਲਰੇਸ਼ਨ ਜਿਹਦੀ ਮੈਂ ਕੱਲ ਵੀ ਗੱਲ ਕੀਤੀ ਸੀ ਜਿਨੂੰ ਕਿ ਲੈਟਰੈਂਟ ਸਪਿਰਿਟ ਉਹਨੂੰ ਅਸੀਂ ਇੰਪਲੀਮੈਂਟ ਕਰ ਰਹੇ ਆ ਇਹ ਬਹੁਤ ਸਾਡੇ ਵਾਸਤੇ ਮਹੱਤਵਪੂਰਨ